ਸੜਕ ਸੁਰੱਖਿਆ ਫੋਰਸ ਮਸੀਹਾ ਬਣ ਕੇ ਲੋਕਾਂ ਦੀਆਂ ਜਾਨਾਂ ਬਚਾਉਣ ਦੀ ਨੇਕ ਸੇਵਾ ਕਰ ਰਹੀ ਹੈ। ਸੜਕ ਹਾਦਸਿਆਂ ਦੌਰਾਨ ਕੀਮਤੀ ਜਾਨਾਂ ਬਚਾਉਣ ਲਈ ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕੀਤੀ ਗਈ ਹੈ, ਜਿਸ ਦੇ ਤਹਿਤ ਸੂਬੇ ਦੇ ਵਿੱਚ ਸੜਕ ਹਾਦਸਿਆਂ 'ਚ ਹੋਣ ਵਾਲੀਆਂ ਮੌਤਾਂ ਦੀ ਗਿਣਤੀ 46.76% ਘਟੀ ਹੈ।
ਤੇ ਸਾਡੇ ਰੂਟ ਉੱਪਰ ਅਗਰ ਦੁਰਘਟਨਾ ਹੋ ਜਾਂਦੀ ਹੈ ਜਾਂ ਕੋਈ ਵਾਹਨ ਹਾਦਸਾਗ੍ਰਸਤ ਹੋ ਜਾਂਦੇ ਆ, ਤਾਂ ਸਾਡੀ ਟੀਮ ਵਿਦਇਨ 5 ਜਾਂ 10 ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ। ਪੰਜਾਬ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਆਪਣੀ ਤੁਹਾਨੂੰ 112 ਡਾਇਲ ਕਰੋਗੇ, ਤੁਹਾਨੂੰ ਹੈਲਪ ਮਿਲੇਗੀ ਹੀ ਮਿਲੇਗੀ।
ਸੜਕ ਸੁਰੱਖਿਆ ਫੋਰਸ ਦੀ ਸ਼ੁਰੂਆਤ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਹੈ। ਹੁਣ ਤੱਕ ਹੋਏ 30,549 ਸੜਕ ਹਾਦਸਿਆਂ ਦੇ 15,053 ਜ਼ਖਮੀਆਂ ਨੂੰ ਸੜਕ ਸੁਰੱਖਿਆ ਫੋਰਸ ਦੇ ਵੱਲੋਂ ਮੁੱਢਲੀ ਸਹਾਇਤਾ ਪ੍ਰਦਾਨ ਕੀਤੀ ਗਈ ਹੈ ਅਤੇ ਸੜਕ ਹਾਦਸਿਆਂ ਦੇ ਸ਼ਿਕਾਰ ਹੋਏ 18,591 ਜ਼ਖਮੀਆਂ ਨੂੰ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ।
ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਗੱਡੀ ਹੈ, ਜਿੱਥੇ ਵੀ ਜਦੋਂ ਵੀ ਉਹਨਾਂ ਨੂੰ ਕੋਈ ਕਾਲ ਆਉਂਦੀ ਹੈ ਤਾਂ ਉਹਨਾਂ ਦੀ ਐਵਰੇਜ 6 ਮਿੰਟ 20 ਸਕਿੰਟ ਹੈ। ਉਹਦੇ ਵਿੱਚ ਆ ਪਹੁੰਚ ਕੇ ਫਿਰ ਜਿਹੜਾ ਵੀ ਹਸਪਤਾਲ ਨੇੜੇ ਹੈ, ਚਾਹੇ ਸਰਕਾਰੀ ਹੈ ਪ੍ਰਾਈਵੇਟ ਹੈ, ਉਹਦੇ 'ਚ ਪਹੁੰਚਾ ਦਿਓ ਤੇ ਸਾਰਾ ਜਿਹੜਾ ਪੈਸਾ ਹੈ ਉਹ ਗਵਰਨਮੈਂਟ ਦੇਊਗੀ।
ਮੈਂ ਤੁਹਾਡੇ ਨਾਲ Dainik Savera ਤੋਂ ਮਹਿਮੂਦ ਮਨਸੂਰੀ, ਜੋ ਜਾਣਕਾਰੀ ਦੇਣਗੇ ਵੀ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ। ਸਾਡੇ ਨਾਲ ਮਾਤਾ ਨਾਲ ਗੱਲਬਾਤ ਕਰਾਂਗੇ ਵੀ ਕੀ ਕਿਉਂ ਮਨਾਇਆ ਜਾਂਦਾ। ਸਰ, ਸਤਿ ਸ਼੍ਰੀ ਅਕਾਲ ਮਾਤਾ ਜੀ।
ਸਤਿ ਸ੍ਰੀ ਅਕਾਲ ਭਾਈ।
ਜਿਹੜਾ ਇਹ ਤੀਆਂ ਦਾ ਤਿਉਹਾਰ ਮਨਾਇਆ ਜਾਂਦਾ, ਕਿਉਂ ਮਨਾਇਆ ਜਾਂਦਾ ਮਾਤਾ?
ਇਹ ਤੀਆਂ ਦਾ ਤਿਉਹਾਰ ਪਿਛਲੇ ਜ਼ਮਾਨੇ ਤੋਂ, ਅੱਜ ਤੋਂ 2-4 ਸਾਲ ਪਹਿਲਾਂ ਦੀ ਗੱਲ ਹੈਗੀ ਵੀ ਇਹ ਤੀਆਂ ਦਾ ਤਿਉਹਾਰ ਤਾਂ ਮਨਾਇਆ ਜਾਂਦਾ ਸੀ, ਕੁੜੀਆਂ ਸਹੁਰਿਆਂ ਤੋਂ ਆ ਕੇ ਸਾਰੀਆਂ ਇਕੱਠੀਆਂ ਹੋ ਜਾਂਦੀਆਂ ਸੀ ਤੇ ਆਪਦੀ ਖੁਸ਼ੀ ਦੇ ਮਨਪਸੰਦ ਦੇ ਗੀਤ ਗਾਉਂਦੀਆਂ ਸੀ, ਬੋਲੀਆਂ ਪਾਉਂਦੀਆਂ ਸੀ, ਭੰਗੜੇ ਪਾਉਂਦੀਆਂ ਸੀ ਤੇ ਉਹਨਾਂ ਦੇ ਮਾਂ-ਬਾਪ ਵੀ ਖੁਸ਼ ਹੋ ਜਾਂਦੇ ਸੀ। ਤੇ ਸਾਉਣ ਦਾ ਤਿਉਹਾਰ ਜਦੋਂ ਮਹੀਨਾ ਆਉਂਦਾ ਸੀ, ਉਦੋਂ ਕੁੜੀਆਂ ਨੂੰ ਜਾ ਕੇ ਸਹੁਰਿਆਂ ਤੋਂ ਮਾਪੇ ਜ਼ਰੂਰ ਲੈ ਕੇ ਆਉਂਦੇ ਸੀ। ਕਦੇ ਭਾਈ ਲੈ ਕੇ ਆਉਂਦੇ ਸੀ, ਕਦੇ ਉਹਦੇ ਮਾਂ-ਬਾਪ ਲੈ ਕੇ ਆਉਂਦੇ ਸੀ। ਤੇ ਫਿਰ ਉਹ ਭਾਦੋਂ ਦਾ ਮਹੀਨਾ ਜਦੋਂ ਚੜ੍ਹ ਜਾਂਦਾ ਸੀ ਤੇ ਸਹੁਰੇ ਉਹਨਾਂ ਨੂੰ ਚਿੱਠੀਆਂ ਪਾਉਂਦੇ ਸੀ ਤੇ ਉਹ ਫਿਰ ਸਹੁਰੀਂ ਚਲੀਆਂ ਜਾਂਦੀਆਂ ਸੀ।
ਜਿਹੜੇ ਭੈਣਾਂ ਦੇ ਪੁਰਾਣੇ ਸੰਧਾਰੇ ਬਾਰੇ ਵੀ ਸੰਧਾਰੇ ਵੀ ਦਿੱਤੇ ਜਾਂਦੇ ਸੀ?
ਸੰਧਾਰੇ ਵੀ ਨਾਲ ਦੀ ਨਾਲ ਦਿੰਦੇ ਸੀ ਭੈਣਾਂ ਨੂੰ।
ਸਰ, ਕਿਵੇਂ ਜਾਨੀ
ਪੂੜੇ ਵੀ ਬਣਾਏ ਜਾਂਦੇ ਸੀ, ਪੀਂਘਾਂ ਵੀ ਝੂਟੀਆਂ ਜਾਂਦੀਆਂ ਸੀ, ਕੁੜੀਆਂ ਨੂੰ ਸੰਧਾਰੇ ਵੀ ਆਉਂਦੇ ਸੀ।
ਉਹ ਤੀਆਂ ਤੇ ਤੀਆਂ 'ਚ ਕੋਈ ਫਰਕ ਲੱਗ ਰਿਹਾ ਤੁਹਾਨੂੰ ਮਾਤਾ ਜੀ, ਵੀ ਜਿਵੇਂ ਅੱਜ ਕੱਲ ਹੋ ਗਈਆਂ ਵੀ ਪੀਂਘਾਂ ਵੀ ਅੱਗੇ ਕੁੜੀਆਂ ਝੂਟਦੀਆਂ ਸੀ, ਉਹਦੇ ਬਾਰੇ?
ਥੋੜਾ ਜਿਹਾ ਫਰਕ ਹੈਗਾ ਵੀ ਉਦੋਂ ਤਾਂ ਪੀਂਘਾਂ ਝੂਟਦੀਆਂ ਸੀ, ਪੰਜਾਬੀ ਗੀਤ ਚੱਲਦੇ ਸੀ, ਪੰਜਾਬੀ ਉਹੀ ਸਾਰਾ ਖਾਣੇ ਦਾਣੇ ਚੱਲਦੇ ਸੀ, ਪੰਜਾਬੀ ਪੀਂਘਾਂ ਝੂਟੀਆਂ ਜਾਂਦੀਆਂ ਸੀ ਤੇ ਕੁੜੀਆਂ ਨੂੰ ਸੰਧਾਰਿਆਂ 'ਚ ਲਾਸਾਂ ਵੀ ਆਉਂਦੀਆਂ ਸੀਗੀਆਂ। ਤੇ ਵੀ ਹੁਣ ਇੰਨਾ ਕੋਈ ਹੈ ਨਹੀਂਗਾ, ਹੁਣ ਤਾਂ ਡੈਕ ਤੇ ਨੱਚਦੀਆਂ ਨੇ ਤੇ ਡੈਕ ਤੇ ਗਾਣੇ ਗਾਉਂਦੀਆਂ ਨੇ।
ਵੀ ਲੱਗਦਾ ਵੀ ਸੱਭਿਆਚਾਰਕ ਆਪਾਂ ਆਪਣਾ ਜਿਉਂਦਾ ਰੱਖੀਏ, ਅੱਗੇ ਵੀ ਆਪਾਂ ਇਹ ਕਾਰਿਆਂ ਨੂੰ ਕਰਦੇ ਰਹੀਏ।
ਹਾਂ, ਸੱਭਿਆਚਾਰ ਆਪਾਂ ਨੂੰ ਜਿਉਂਦਾ ਰੱਖਣਾ ਚਾਹੀਦਾ ਤੇ ਇਹੀ ਤੀਆਂ ਲੱਗਦੀਆਂ ਰਹਿਣ, ਮੇਲੇ ਲੱਗਦੇ ਰਹਿਣ, ਖੁਸ਼ੀ ਦੇ ਮੇਲੇ ਮਿਲਦੀਆਂ ਰਹਿਣ ਵਧਾਈਆਂ।
ਠੀਕ ਹੈ ਜੀ, ਧੰਨਵਾਦ ਜੀ। ਤੁਸੀਂ ਮਾਤਾ ਜੀ ਕੀ ਕਹਿਣਾ ਚਾਹੋਗੇ ਤੀਆਂ ਬਾਰੇ?
ਮੈਨੂੰ ਭਾਈ ਆਉਂਦਾ ਨਹੀਂ ਇੰਨਾ।
ਜਿਵੇਂ ਕਿੰਨੀ ਕੁ ਉਮਰ ਹੈ ਮਾਤਾ ਜੀ ਤੁਹਾਡੀ?
ਮੇਰੇ ਤਾਂ ਹੋਊਗੀ ਭਾਈ 70 ਸਾਲ ਤੋਂ ਵੀ।
ਤੁਸੀਂ ਵੀ ਬਹੁਤ ਦੇਖੇ ਹੋਣਗੇ ਤੀਆਂ ਦੇ ਤਿਉਹਾਰ, ਬਹੁਤ ਦੇਖੇ ਹੋਣਗੇ, ਤੁਹਾਡੇ ਜ਼ਮਾਨੇ 'ਚ ਬਹੁਤ ਫਰਕ ਲੱਗਿਆ ਹੋਊ ਤੁਹਾਨੂੰ ਵੀ ਹੁਣ।
ਦੇਖੀਆਂ ਤਾਂ ਬਥੇਰੀਆਂ ਨੇ ਭਾਈ, ਹੁਣ ਜਾਣੀ ਆਪਦਾ ਦਿਮਾਗ ਨਹੀਂ ਕੰਮ ਕਰਦਾ, ਦੇਖੀਆਂ ਬਥੇਰੀਆਂ ਨੇ।
ਠੀਕ, ਧੰਨਵਾਦ। ਚਲੋ ਜੀ, ਮੈਂ Dainik Savera ਤੁਹਾਡੇ ਨਾਲ ਮਹਿਮੂਦ। ਇਹਨਾਂ ਨੇ ਮਾਤਾ ਜੀ ਨੇ ਪੂਰੀ ਜਾਣਕਾਰੀ ਦਿੱਤੀ ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ, ਵੀ ਕਿਵੇਂ ਪੁਰਾਣੇ ਜ਼ਮਾਨੇ 'ਚ ਮਨਾਇਆ ਜਾਂਦਾ ਸੀ। ਅੱਜ ਗੱਲਾਂ ਕਰਾਂਗੇ ਤੀਆਂ ਨੂੰ ਲੈ ਕੇ। ਪਰ ਪੰਜਾਬ ਦੀਆਂ ਪੁਰਾਣੀਆਂ ਸੱਭਿਆਚਾਰ ਜੋ ਕਿ ਜਿਉਂਦਾ ਰੱਖੀਆਂ ਗਈਆਂ ਨੇ। ਅੱਜ ਤੀਆਂ ਦਾ ਤਿਉਹਾਰ ਬੜਾ ਧੂਮਧਾਮ ਨਾਲ ਮਨਾਇਆ ਗਿਆ, ਇੱਕ ਤਰ੍ਹਾਂ ਦਾ ਇਸ ਕਿ ਮੇਲਾ ਹੀ ਲੱਗਿਆ ਹੋਇਆ। ਇਹ ਸਿੱਧੀਆਂ ਤਸਵੀਰਾਂ ਨੇ ਜੋ ਮੇਲੇ ਦੀ ਸਾਨੂੰ ਦਿਖਾਣੇ ਜਾ ਰਹੀਆਂ ਨੇ। ਇਹ ਬੜੀ ਲੋਕ ਹੁੰਮ ਹੁਮਾ ਕੇ ਪਹੁੰਚੇ ਨੇ, ਕੁੜੀਆਂ, ਭੈਣਾਂ, ਧੀਆਂ ਸਭ। ਗੱਲ ਕਰਾਂਗੇ ਜਗਰਾਜ ਸਿੰਘ ਪੰਡੋਰੀ ਜੋ ਐਮਸੀ, ਮੌਜੂਦਾ ਐਮਸੀ ਨੇ, ਵੀ ਕਿਵੇਂ ਲੱਗੇ ਨੇ ਤੇ ਕੀ ਕੀ ਕੋਈ ਦਿੱਕਤ ਪਰੇਸ਼ਾਨੀ ਤੇ ਸਾਹਮਣਾ ਕਰਨਾ ਪਿਆ। ਸਰ, Dainik Savera ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਜੀ ਤੁਹਾਡੀ ਟੀਮ ਦਾ। ਸੋ ਇਹ ਜਿਹੜਾ ਤਿਉਹਾਰ ਆ, ਸਾਡਾ ਅੱਠਵਾਂ ਤਿਉਹਾਰ ਹੈ ਜੀ, ਬਹੁਤ ਧੂਮਧਾਮ ਨਾਲ ਮਨਾਇਆ ਜਾਂਦਾ। ਸੋ ਅਸੀਂ ਵਿਸ਼ੇਸ਼ ਧੰਨਵਾਦ ਕਰਾਂਗੇ ਪ੍ਰਸ਼ਾਸਨ ਦਾ, ਸਾਡੇ ਐਸਐਸਪੀ ਆਲਮ ਬਰਨਾਲਾ ਜੀ ਦਾ, ਜਿਹੜੇ ਕਿ ਇਹ ਮੰਨ ਕੇ ਚੱਲੀਏ ਅਸੀਂ ਇੱਕ ਵਾਰ ਗਏ, ਉਹਨਾਂ ਨੂੰ ਐਪਲੀਕੇਸ਼ਨ ਦਿੱਤੀ ਔਰ ਤਿੰਨੇ ਦਿਨ ਜਿਹੜੀ ਸਾਡੀ ਫੋਰਸ ਆ, ਉਹ ਐਂ ਲਾ ਲਓ ਵੀ ਸਭ ਤੋਂ ਪਹਿਲਾਂ ਆ ਕੇ ਜਿਹੜੀ ਹੈਗੀ ਇੱਥੇ ਡਿਊਟੀ ਦਿੰਦੀ ਆ। ਔਰ ਆਹ ਦੇਖੋ, ਤੁਹਾਡੀ ਨਿਗਾਹ ਦੇ ਵਿੱਚ ਚੱਪੇ ਚੱਪੇ ਤੇ ਜਾਣੀ ਉਹ ਖੜੇ ਨੇ ਮੁਲਾਜ਼ਮ। ਜਾਣੀ ਪਿੱਛੇ ਲਈ ਅਸੀਂ ਗੱਲ ਕਰੀਏ ਤਾਂ ਸਾਨੂੰ ਬਹੁਤ ਦਿੱਕਤਾਂ ਆਉਂਦੀਆਂ ਸੀ, ਪਰ ਅੱਜ ਕੋਈ ਦਿੱਕਤ ਨਹੀਂ ਹੈ। ਅਸੀਂ ਆਰਾਮ ਨਾਲ ਚੇਅਰਾਂ ਤੇ ਬਹਿ ਕੇ ਪ੍ਰੋਗਰਾਮ ਆਪ ਦੇਖ ਰਹੇ ਹਾਂ, ਸਾਨੂੰ ਟੈਨਸ਼ਨ ਨਹੀਂ ਹੈ ਉਹਨਾਂ ਦੇ।
ਇਹ ਜਿਵੇਂ ਪ੍ਰੋਗਰਾਮ ਤੀਆਂ ਦਾ ਪ੍ਰੋਗਰਾਮ ਕਿਤੇ ਜਾਂਦਾ, ਕਿੰਨੇ ਟਾਈਮ ਤੋਂ ਤੁਸੀਂ ਕਿੰਨੇ ਸਾਲ ਤੋਂ ਲਗਾ ਰਹੇ ਹੋ?
ਇਹ ਘੱਟੋ ਘੱਟ ਜੀ 8 ਸਾਲ ਹੋ ਗਏ, ਅੱਠਵਾਂ ਸਾਡਾ ਹੈਗਾ ਗਾ ਜਿਹੜਾ ਪ੍ਰੋਗਰਾਮ ਚੱਲ ਰਿਹਾ। ਔਰ ਐ ਮੰਨ ਕੇ ਚੱਲੀਏ ਵੀ ਇਹ ਪੂਰੇ ਬਰਨਾਲੇ ਦੀ ਸਭ ਤੋਂ ਵੱਡੀਆਂ ਤੀਆਂ ਕਿਹਾ ਜਾਂਦਾ ਔਰ ਝੂਲੇ ਵਗੈਰਾ, ਚੰਡੋਲ ਵਗੈਰਾ, ਖਾਣ ਪੀਣ ਦੀਆਂ ਸਟਾਲਾਂ ਜਿਹੜੀਆਂ, ਸਾਰਾ ਕੁਝ ਅਰੇਂਜਮੈਂਟ ਕੀਤਾ ਜਾਂਦਾ।
ਇਹ ਕਿੰਨੇ ਦਿਨ ਦਾ ਪ੍ਰੋਗਰਾਮ ਹੁੰਦਾ ਜੀ?
ਇਹ ਸਰ ਵੈਸੇ ਪਹਿਲਾਂ ਪਿੱਛੇ 5 ਦਿਨਾਂ ਦਾ ਕਰਦੇ ਹੁੰਦੇ ਸੀ, ਕਿਉਂਕਿ ਸਾਡੀ 6 ਜਣੇ ਦੀ ਟੀਮ ਆ, ਔਰ ਇਹ ਅਸੀਂ ਉਦੋਂ ਬਾਅਦ ਘਟਾ ਕੇ 3 ਦਿਨਾਂ ਦਾ ਕਰਤਾ। ਪੌਣੇ 3 ਦਿਨਾਂ ਦਾ, ਜਾਣੀ ਅੱਜ ਲਾਸਟ ਦਿਨ ਆ।
ਇਹ 'ਚ ਕਿੰਨੇ ਕੁ ਲੋਕਾਂ ਨੇ ਭਾਗ ਲਿੱਤਾ, ਧੀਆਂ ਨੇ, ਕੁੜੀਆਂ ਨੇ, ਕਿੰਨਾ?
ਇਹਦੇ ਵਿੱਚ ਐ ਮੰਨ ਕੇ ਚੱਲੀਏ ਘੱਟੋ ਘੱਟ ਨਹੀਂ ਵਾਲਾ 5000 ਤੋਂ ਅੱਪ ਜਿਹੜਾ ਹੈਗਾ ਬੱਚਿਆਂ ਦਾ ਇੱਥੇ ਆਉਣ ਦਾ ਹੁੰਦਾ ਆ। ਹੁਣ ਤੁਹਾਡੇ ਸਾਹਮਣੇ ਇਹ 5-6000 ਜਿਹੜਾ ਇੱਥੇ ਕੁੜੀਆਂ ਆਉਂਦੀਆਂ ਨੇ।
ਇਹ ਪੰਜਾਬ ਦਾ ਸੋਨੇ ਸੱਭਿਆਚਾਰਕ ਜਿਉਂਦਾ ਰੱਖਿਆ ਜੀ, ਉਹਦੇ ਬਾਰੇ ਤੁਹਾਡਾ ਕੀ ਕਹਿਣਾ, ਕਿਉਂਕਿ ਲੋਕ ਸੱਭਿਆਚਾਰਕ ਤੋਂ ਟੁੱਟ ਚੱਲੇ?
ਦੇਖੋ ਜੀ, ਸੱਭਿਆਚਾਰ ਤਾਂ ਹੁਣ ਕੱਲਾ ਫੋਨਾਂ 'ਚ ਹੀ ਰਹਿ ਗਿਆ, ਅਦਰਵਾਇਜ਼ ਸੱਭਿਆਚਾਰ ਕੁਛ ਨਹੀਂ ਹੈ। ਹੁਣ ਇੱਥੇ ਸਾਨੂੰ ਇੰਨੀ ਖੁਸ਼ੀ ਹੁੰਦੀ ਆ ਵੀ ਇੱਥੇ ਅੱਜ ਸਾਡੀਆਂ ਛੋਟੀਆਂ ਛੋਟੀਆਂ ਲੜਕੀਆਂ, ਕਿਸੇ ਨੇ ਪਰਾਂਦਾ ਪਾਇਆ ਹੋਇਆ, ਕਿਸੇ ਨੇ ਘੱਗਰਾ ਪਾਇਆ ਹੋਇਆ, ਕਿਸੇ ਨੇ ਫੁਲਕਾਰੀ ਲੈਤੀ ਵੀ ਆ। ਉੱਥੋਂ ਸਾਨੂੰ ਪਤਾ ਲੱਗਦਾ ਵੀ ਇਹ ਬੱਚੇ ਇੱਥੇ ਆਉਣ ਵਾਲੇ, ਇਹਨਾਂ ਨੂੰ ਪਤਾ ਲੱਗ ਰਿਹਾ ਵੀ ਸਾਡਾ ਸੱਭਿਆਚਾਰ ਕੀ ਆ।
ਅਗਲੀ ਵਾਰੀ ਪੀਂਘ ਵਗੈਰਾ ਦਾ ਵੀ ਕੋਈ ਇੰਤਜ਼ਾਮ ਹੋਊਗਾ, ਜਿਵੇਂ ਪੀਂਘਾਂ ਝੂਟਦੀਆਂ ਨੇ ਕੁੜੀਆਂ ਜੀ ਸਾਉਣ ਦੇ ਮਹੀਨੇ 'ਚ ਤੀਆਂ ਨੂੰ ਲੈ ਕੇ?
ਬਿਲਕੁਲ, ਤੁਹਾਡੀ ਗੱਲ ਬਹੁਤ ਅੱਛੀ ਆ ਜੀ, ਪਰ ਗੱਲ ਕੀ ਕਰੀਏ, ਦਰਖਤ ਨਾ ਹੋਣ ਕਰਕੇ ਪੀਂਘ ਦੀ ਜਿਹੜੀ ਹੈਗੀ ਆ, ਸਾਨੂੰ ਦਿੱਕਤ ਆਉਂਦੀ ਆ, ਪਰ ਅਸੀਂ ਇੰਨਾ ਕੁ ਤੁਹਾਡੇ ਮਾਧਿਅਮ ਨਾਲ ਦੱਸਾਂਗੇ, ਚਾਹੇ ਸਾਨੂੰ ਆਰਟੀਫੀਸ਼ੀਅਲ ਕਿਉਂ ਨਾ ਪੋਲਾਂ ਦੇ ਉੱਤੇ ਪਾਉਣੀ ਪਵੇ, ਪਰ ਪਾਵਾਂਗੇ, ਪਰ ਪੀਂਘਾਂ ਅਗਲੀ ਵਾਰ ਜ਼ਰੂਰ ਪਾਵਾਂਗੇ।
ਜਿਵੇਂ ਬਿਜਲੀ ਦਾ ਇੰਤਜ਼ਾਮ ਕੀਤਾ, ਡੀਜੇ ਵੀ ਲਗਾਇਆ, ਉਹਦੇ ਬਿਜਲੀ ਦੀ ਕੋਈ ਸਮੱਸਿਆ ਦਾ ਜਾਂ ਪਾਣੀ ਦਾ ਕੋਈ ਸਮੱਸਿਆ ਦਾ ਤਾਂ ਨਹੀਂ ਸਾਹਮਣਾ ਕਰਨਾ?
ਨਹੀਂ ਜੀ ਨਹੀਂ, ਪਹਿਲਾਂ ਹੁੰਦਾ ਸੀਗਾ ਜੀ, ਹੁਣ ਅਸੀਂ ਇਹਦੀਆਂ ਪਰਮਿਸ਼ਨਾਂ ਵਗੈਰਾ ਮਿਲ ਜਾਂਦੀਆਂ ਨੇ। ਸੋ ਚਲੋ ਲੋਕ ਵੀ ਸਹਿਯੋਗ ਦਿੰਦੇ ਆ, ਸੋ ਜਿਹੜੀ ਸਪਲਾਈ ਵਗੈਰਾ ਸਾਰਾ ਅਰੇਂਜ ਹੋ ਜਾਂਦਾ ਵਧੀਆ।
ਹੋਰ ਲੋਕਾਂ ਨੂੰ, ਕੁੜੀਆਂ ਨੂੰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ?
ਕੁੜੀਆਂ ਨੂੰ ਸੰਦੇਸ਼ ਇਹੀ ਦਵਾਂਗੇ ਜੀ, ਪੜ੍ਹੋ ਲਿਖੋ, ਆਪਦੇ ਮਾਪੇ ਦੀ ਆਗਿਆ ਕਰੋ, ਆਪਦੇ ਮਾਪੇ ਦੀ ਪੱਗ ਆ ਜਿਹੜੀ ਉਹ ਕਦੇ ਵੀ ਨਾ ਰੋਲੋ। ਸੋ ਅੱਜ ਕੱਲ੍ਹ ਦਾ ਜਿਹੜਾ ਅਸੀਂ ਗੰਧਲਾ ਸਿਸਟਮ ਦੇਖ ਰਹੇ ਆ ਕਿ ਆਪ ਮੁਹਾਰੇ ਵਿਆਹ ਸ਼ਾਦੀਆਂ ਕਰਾਉਣੀਆਂ ਜਾਂ ਮਾਪੇ ਦੀ ਆਗਿਆ ਤੋਂ ਬਾਹਰ ਹੋ ਕੇ ਪਹਿਰਾਵਾ ਹੀ ਇੰਨਾ ਕੁ ਮਾੜਾ ਪਾਉਣ ਲੱਗ ਗਏ ਕਿ ਬੰਦਾ ਨਾ ਚਾਹੁੰਦੇ ਵੀ ਮਨ ਦੇ ਵਿੱਚ ਉਹਦੇ ਗਲਤ ਖਿਆਲ ਆਉਂਦੇ ਆ। ਅਸੀਂ ਕਹਿੰਦੇ ਆ ਵੀ ਆਪਦੇ ਸੱਭਿਆਚਾਰ 'ਚ ਰਹੋ, ਮਾਪੇ ਦੇ ਕਹਿਣੇ 'ਚ ਰਹੋ, ਪੜ੍ਹੋ, ਪੜ੍ਹ ਲਿਖ ਕੇ ਕੋਈ ਨਾ ਕੋਈ ਜਿਹੜਾ ਹੈਗਾ ਵੱਡਾ ਅਫਸਰ ਬਣੋ, ਜਿਹੜਾ ਕਿ ਆਪਦੇ ਇਲਾਕੇ ਦਾ, ਆਪਦੇ ਗਲੀ ਵਿਹੜੇ ਦਾ, ਆਪਦੇ ਮਾਪੇ ਦਾ ਨਾਂ ਰੋਸ਼ਨ ਹੋਵੇ। ਇਹੀ ਮੈਸੇਜ ਹੈ ਜੀ ਸਾਡਾ।
ਧੰਨਵਾਦ ਜੀ। ਇਹ ਸੀ ਸਾਡੇ ਨਾਲ ਜਗਰਾਜ ਸਿੰਘ ਪੰਡੋਰੀ, ਮੌਜੂਦਾ ਐਮਸੀ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ। ਮੈਂ ਤੁਹਾਡੇ ਨਾਲ Dainik Savera ਤੋਂ ਮਹਿਮੂਦ ਬਰਨਾਲਾ।